ਖਾਨਪੁਰ ਚੌਕ ਦੇ ਰਹਿਣ ਵਾਲੇ ਐਡਵੋਕੇਟ ਹਿਤੇਸ਼ ਰਤੜਾ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਬੀਤੀ ਦਿਨੀ ਉਹ ਕਿਸੇ ਕੰਮ ਵਜੋਂ ਬਜਰੀ ਕੰਪਨੀ ਗਏ ਸਨ ਕਿ ਉਹਨਾਂ ਦੇ ਗੁਆਂਢੀਆਂ ਦਾ ਉਹਨਾਂ ਨੂੰ ਫੋਨ ਆਇਆ ਕਿ ਉਹਨਾਂ ਦੇ ਘਰ ਵਿੱਚ ਬਹੁਤ ਤਰ੍ਹਾਂ ਦੇ ਖੜੱਕੇ ਹੋ ਰਹੇ ਨੇ, ਜਦਕਿ ਘਰ ਵਿੱਚ ਕੋਈ ਨਹੀਂ ਹੈ। ਉਹਨਾਂ ਨੇ ਕਿਹਾ ਕਿ ਫੋਨ ਸੁਣਨ ਤੋਂ ਬਾਅਦ ਜਦੋਂ ਘਰ ਪਹੁੰਚੇ ਤੇ ਉਹਨਾਂ ਨੇ ਦੇਖਿਆ ਕਿ ਇੱਕ ਆਦਮੀ ਪੌੜੀਆਂ ਚੜ੍ਹ ਕੇ ਛੱਤ ਤੇ ਤੇ ਫਿਰ ਗੁਆਂਢੀਆਂ ਦੀ ਛੱਤ ਤੇ ਜਾ ਕੇ ਉਹ ਫਰਾਰ ਹੋ ਗਿਆ। ਉਹਨਾਂ ਨੇ ਆਪਣੇ ਘਰ ਨੂੰ ਦੇਖਿਆ ਤੇ ਘਰ ਦੀ ਹਾਲਤ ਵੇਖਣਯੋਗ ਸੀ, ਕਿਉਂਕਿ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਹੋਇਆ ਸੀ, ਜਿਨ੍ਹਾਂ ਵਿੱਚੋਂ 9000 ਰੁਪਏ ਨਗਦ, 10 ਗ੍ਰਾਮ ਸੋਨਾ ਤੇ ਬੈਂਕ ATM card ਵੀ ਗਾਇਬ ਸਨ। ਉਹਨਾਂ ਨੇ ਕਿਹਾ ਕਿ ਇਸ ਦੀ ਪੁਲਿਸ ਨੂੰ ਉਹਨਾਂ ਨੇ ਸ਼ਿਕਾਇਤ ਵੀ ਦਰਜ ਕੀਤੀ ਹੈ ਤੇ ਨਾਲ ਉਹਨਾਂ ਨੇ ਇਹ ਵੀ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਵਾਇਆ ਜਾਏ।
ਮੇਰਾ ਨਾਮ ਹਿਤੇਸ਼ ਰਤੜਾ ਹੈ ਜੀ।
ਹਾਂਜੀ।
ਪੇਸ਼ੇ ਦਾ ਮੈਂ ਵਕੀਲ ਹਾਂ। ਮੇਰੇ ਘਰ ਕੱਲ੍ਹ ਅਸੀਂ ਆਪਣੇ ਦੂਸਰੇ ਘਰੇ ਸਾਰੇ ਫੈਮਿਲੀ ਬੈਠੇ ਹੋਏ ਸੀਗੇ, ਸਾਨੂੰ ਪੜੋਸੀਆਂ ਦਾ ਫੋਨ ਆਇਆ ਕਿ ਤੁਹਾਡੇ ਘਰ ਕਿਸੇ ਨੇ ਹਲਚਲ ਹੋਈ ਹੈ।
ਕਿਹੜੀ ਜਗ੍ਹਾ ਸਰ?
ਤੇ ਖਾਨਪੁਰ ਚੌਂਕ, ਗੈਸ ਗੋਡਾਊਨ ਵਾਲੀ ਗਲੀ 'ਚ। ਅਸੀਂ ਸਰ ਉੱਥੇ ਪਹੁੰਚੇ ਹਾਂ ਤੇ ਮੌਕੇ ਤੇ ਆਂਢੀ ਗੁਆਂਢੀ ਨੇ ਚੋਰ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਖਿੜਕੀ ਤੋੜ ਕੇ ਬਾਹਰ ਭੱਜਿਆ। ਉਹਨਾਂ ਨੇ ਦੇਖਿਆ ਕਿ ਚੋਰ ਨੇ ਪੋਨੀ ਕੀਤੀ ਹੋਈ ਪਿੱਛੇ, ਤੇ ਉਹ ਟਰੇਸ ਆਊਟ ਕਰਨਾ ਅਸੀਂ ਕੰਪਲੇਂਟ ਕੀਤੀ ਤੇ ਪੁਲਿਸ PCR ਪਹੁੰਚੀ ਉੱਥੇ, ਉਹਨਾਂ ਨੇ ਵੈਰੀਫਾਈ ਕੀਤਾ। ਇਹ ਸਰ ਰਾਤੀ ਕੋਈ ਕਰੀਬ 2 ਕੁ ਵਜੇ ਦੀ ਗੱਲ ਹੈ। ਅਸੀਂ ਪੁਲਿਸ ਸਟੇਸ਼ਨ ਆਏ ਹਾਂ, ਕੰਪਲੇਂਟ ਦਿੱਤੀ ਹੈ। ਕੰਪਲੇਂਟ ਦੇਣ ਤੋਂ ਬਾਅਦ ਅਸੀਂ ਸਰ ਆਪਣੇ ਘਰ ਚਲੇ ਗਏ ਹਾਂ, ਕਿਉਂਕਿ ਉਹਨਾਂ ਨੇ ਕਿਹਾ ਤੁਸੀਂ ਸਮਾਨ ਵਗੈਰਾ ਜਿਹੜਾ ਟੁੱਟ ਭੰਨ ਹੋਈ ਹੈ ਉਹਨੂੰ ਸਮੇਟਣਾ ਨਹੀਂ ਹੈ। ਅਸੀਂ ਸਰ ਸਵੇਰੇ ਦੁਬਾਰਾ ਫਿਰ ਜਾ ਕੇ ਲੌਕ ਖੋਲ੍ਹਿਆ ਤੇ ਫਿਰ ਉਸ ਤੋਂ ਜ਼ਿਆਦਾ ਖਲੇਰਾ ਪਿਆ ਹੋਇਆ ਸੀਗਾ ਤੇ ਸਵੇਰੇ ਇਨਵਰਟਰ ਚੁੱਕ ਕੇ ਲੈ ਗਏ ਨੇ। ਇੱਕੋ ਦਿਨ ਦੇ ਵਿੱਚ ਦੋ ਵਾਰੀ ਵਾਰਦਾਤ ਹੋਈ ਹੈ, ਦੋ ਵਾਰੀ ਚੋਰੀ ਹੋਈ ਹੈ, ਦੋਨੋਂ ਵਾਰੀ 112 ਤੇ ਕੰਪਲੇਂਟ ਕੀਤੀ ਹੈ ਜੀ। ਦੋ ਨੰਬਰ ਅਲੱਗ-ਅਲੱਗ ID ਦੇ ਆਏ ਹੈ। SHO ਸਾਹਿਬ ਕੋਲ ਮੈਂ ਦਰਖਾਸਤ ਦਿੱਤੀ ਹੈ ਜੀ ਤੇ ਜੋ ਬਣਦੀ ਕਾਰਵਾਈ ਹੈ ਜੀ, ਕਾਰਵਾਈ ਕੀਤੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ?
ਸਰ ਉਹਦੇ 'ਚ ਮੇਰੇ ਸਿਸਟਰ ਜੀ ਦੇ ਇੱਕ ਮੰਗਲ ਸੂਤਰ ਹੈ ਜੀ, ਇੱਕ ਟੋਪਸ ਹੈ ਤੇ ਇੱਕ ਰਿੰਗ ਹੈ ਜੀ ਗੋਲਡ ਦੀ, 9000 ਕੈਸ਼ ਹੈ ਜੀ, ਇੱਕ ਇਨਵਰਟਰ ਚੁੱਕ ਕੇ ਲੈ ਗਏ ਹੈ ਜੀ। ਬਾਕੀ ਸਮਾਨ ਤੇ ਖਿਲਰਿਆ ਹੋਇਆ, ਸ਼ੀਸ਼ੇ ਵਗੈਰਾ ਤੋੜੇ ਆ, ਤੋੜ ਭੰਨ ਕੀਤੀ ਹੈ, ਬੈੱਡ ਬਾਕਸ ਵਗੈਰਾ ਸਾਰਾ ਉਹਨਾਂ ਨੇ ਖੋਲ੍ਹਿਆ, ਚੈਕਿੰਗ ਪੂਰੀ ਹੋਈ ਹੈ। ਮੇਰੀ ਇਹੀ ਬੇਨਤੀ ਹੈ ਕਿ ਜੋ ਲੀਗਲੀ ਕਾਰਵਾਈ ਹੈ ਸਖਤ ਤੋਂ ਸਖਤ ਕੀਤੀ ਜਾਏ। ਉੱਥੇ ਦੋ ਚਾਰ ਬੰਦੇ ਹੈਗੇ ਆ, ਇਹ ਵੀ ਸੁਣਨ ਚ ਆਇਆ ਕਿ ਫੜਿਆ ਉਹਨਾਂ ਨੂੰ ਪਿਛਲੇ ਹਫਤੇ, ਕੰਪਲੇਂਟ ਸੇਮ ਚੋਰੀ ਦੀ ਵਾਰਦਾਤ ਹੈ ਔਰ ਫਿਰ ਉਸ ਤਰ੍ਹਾਂ ਹੀ ਘੁੰਮ ਰਹੇ ਆ, ਕੋਈ ਕਾਰਵਾਈ ਨਹੀਂ ਹੋਈ ਤੇ ਕਿਰਪਾ ਕਰਕੇ ਕਾਰਵਾਈ ਕੀਤੀ ਜਾਏ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs.
The Future Ready School with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.